Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੰਦਰ ਸਿੰਘ ਨਿੱਕੂ ਹੈ ਜੀ।
ਕੀ ਗੱਲ ਹੋਈ ਅੱਜ ਜਿਹੜਾ ਤੁਸੀਂ?
ਗੱਲ ਅੱਜ ਇਦਾਂ ਹੋਈ ਹੈ ਜੀ, ਮੈਂ ਸਿਰਫ ਆਪਣੀ ਗੈਲਰੀ ਨੂੰ ਸਿੱਧਾ ਕੀਤਾ ਹੈ। ਹੋਰ ਕੋਈ ਕੰਮ ਨਹੀਂ ਕੀਤਾ। ਕੋਈ ਮੈਨੇ ਬਿਲਡਿੰਗ ਨਹੀਂ ਛੱਤੀ, ਕੋਈ ਮੈਨੇ ਮਕਾਨ ਨਹੀਂ ਪਾਇਆ, ਕੋਈ ਕੁਝ ਨਹੀਂ ਕੀਤਾ। ਸਿਰਫ ਬਿਲਡਿੰਗ ਨੂੰ ਆਪਣੀ ਨੂੰ, ਉਹ ਟੇਢੀ ਜੀ ਸੀ, ਉਹ ਗਿਰਨ ਵਾਲੀ ਸੀਗੀ, ਪਾਣੀ ਕਰਕੇ ਉਰੇ ਥੋੜਾ ਦਬਾ, ਉਹ ਪਾਣੀ ਕਰਕੇ ਦਬ ਗਈ ਸੀਗੀ, ਉਹਨੂੰ ਮੈਂ ਸਿੱਧੀ ਕੀਤੀ ਹੈ। ਹੋਰ ਮੇਰਾ ਕੋਈ ਕਸੂਰ ਨਹੀਂ, ਨਾ ਮੈਨੇ ਕੋਈ ਦੁਕਾਨ ਛੱਤੀ ਹੈ। 2002 ਦਾ ਮੇਰਾ ਕਾਰਪੋਰੇਸ਼ਨ ਵੱਲੋਂ 2002 ਦਾ ਅੱਜ 24 ਸਾਲ, ਇੱਕ 22 ਸਾਲ ਹੋ ਗਏ, ਮੇਰੇ ਦੁਕਾਨਾਂ ਦਾ ਨਕਸ਼ਾ ਪਾਸ ਹੈ। ਕਾਰਪੋਰੇਸ਼ਨ ਮੈਨੂੰ ਤੰਗ ਕਰ ਰਹੀ ਹੈ, ਮੇਰੇ ਤੋਂ ਪੈਸੇ ਭਾਲਦੀ ਹੈ। ਪਟਿਆਲੇ ਦੇ ਵਿੱਚ ਇਹ ਕੀ ਨਾਮ ਮਾਤਾ ਕੌਸ਼ੱਲਿਆ ਦੇ ਹਸਪੀਟਲ ਦੇ ਸਾਹਮਣੇ ਇਹ ਨਾਲੇ ਦੇ ਉੱਤੇ ਤੁਸੀਂ ਦੇਖਿਆ ਹੋਣਾ, ਬਰਸਾਤਾਂ ਦੇ ਵਿੱਚ ਨਾਲੇ ਦੇ ਵਿੱਚ ਦੁਕਾਨ ਗਿਰ ਗਈ ਸੀਗੀ ਤੇ ਉਹਨਾਂ ਦੇ ਵਿੱਚ ਗਿਰ ਗਈ ਸੀ। ਤੇ ਅੱਜ ਦਿਨ ਰਾਤ ਤੁਸੀਂ ਹੁਣ ਵੀ ਦੇਖ ਸਕਦੇ ਹੋ ਜਾ ਕੇ, ਦਿਨ ਰਾਤ ਉਸੀ ਜਗ੍ਹਾ ਦੇ ਉੱਤੇ ਨਾਲੇ ਦੇ ਉੱਤੇ ਦੁਕਾਨ ਬਣ ਰਹੀ ਹੈ ਤੇ ਕਾਰਪੋਰੇਸ਼ਨ ਦੀ ਅੱਖਾਂ ਦੇ ਉੱਪਰ ਪੱਟੀ ਬੰਨ੍ਹੀ ਹੋਈ ਹੈ ਤੇ ਉਹ ਤਾਂ ਦੇਖ ਨਹੀਂ ਰਹੀ। ਪੂਰੇ ਜਿੰਨੇ ਸ਼ੋਰੂਮ ਹੈ ਨਾਲੇ ਦੇ ਉੱਤੇ, ਕੱਲ੍ਹ ਨੂੰ ਖੁਦਾ ਨਾ ਖਾਸਤਾ ਜੇ ਸਰਕਾਰ ਨੂੰ ਨਾਲਾ ਪੱਟਣਾ ਪੈ ਗਿਆ ਤੇ ਉਹ ਸ਼ੋਰੂਮ ਪਾਸ ਹੈਗੇ? ਪਹਿਲਾਂ ਮੈਨੂੰ ਸਰਕਾਰ, ਇਹ ਕਾਰਪੋਰੇਸ਼ਨ ਇਹ ਜਵਾਬ ਦੇਵੇ ਵੀ ਜੇ ਨਾਲ ਘਰਾਂ ਦੇ ਨਕਸ਼ੇ ਪਾਸ ਕਰਕੇ ਕਾਰਪੋਰੇਸ਼ਨ ਵੱਡੇ ਵੱਡੇ ਥੈਲੇ ਨੋਟਾਂ ਦੇ ਲੈ ਕੇ ਤੇ ਐਡੇ ਐਡੇ ਸ਼ੋਰੂਮਾਂ ਦੇ ਸ਼ਟਰ ਲਵਾ ਰਹੀ ਹੈ, ਸ਼ੋਰੂਮ ਬਣਾ ਰਹੀ ਹੈ, ਇਹ ਕਾਰਪੋਰੇਸ਼ਨ ਜ਼ਿੰਮੇਵਾਰ ਹੋਏਗੀ। ਜੇ ਆਉਣ ਵਾਲੇ ਟਾਈਮ ਨੂੰ ਉਰੇ ਕੋਈ ਬਿਲਡਿੰਗ ਗਿਰਦੀ ਹੈ ਜਾਂ ਕੋਈ ਨਾ ਕੋਈ ਹਾਦਸਾ ਹੁੰਦਾ ਹੈ, ਤੇ ਕਾਰਪੋਰੇਸ਼ਨ ਜ਼ਿੰਮੇਵਾਰ ਹੋਏਗੀ। ਕਾਰਪੋਰੇਸ਼ਨ ਮੋਟੇ ਨੋਟ ਲੈ ਕੇ ਸ਼ੋਰੂਮ ਬਣਾ ਰਹੀ ਹੈ ਉਰੇ। ਇਹ ਪੈਸੇ ਦੀ ਮੰਗ ਕਰਦੇ ਆ ਜੀ, ਰੋਜ਼ ਤੰਗ ਕਰਦੇ ਆ।
ਪੈਸੇ ਦੀ ਮੰਗ ਕੀਤੀ ਤੁਹਾਡੇ ਤੋਂ?
ਮੈਂਨੇ ਕੀਤਾ ਹੀ ਕੁਝ ਨਹੀਂ ਜੀ, ਦੇਖ ਲਓ ਆ ਕੇ, ਮੇਰੀ ਜਗ੍ਹਾ 'ਚ ਬਿਲਡਿੰਗ ਹੈ, ਜਾਣ ਕੇ ਮੈਨੂੰ ਨਜਾਇਜ਼ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਕਿਸ ਗੱਲ ਤੋਂ ਟਾਰਗੇਟ?
ਬਸ ਪਾਰਟੀਆਂ ਬਾਜ਼ੀਆਂ ਕਰਕੇ ਟਾਰਗੇਟ।
ਪਾਰਟੀ ਤੋਂ ਤੁਸੀਂ?
ਮੈਂ ਆਮ ਆਦਮੀ ਪਾਰਟੀ ਦੇ ਨਾਲ ਆ ਮੈਂ।
ਸਰਕਾਰ ਤਾਂ ਤੁਹਾਡੀ ਹੀ ਹੈ।
ਹਾਂ, ਸਰਕਾਰ ਸਾਡੀ ਹੈ, ਪਰ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਸਰਕਾਰ ਸਾਨੂੰ ਹੀ ਤੰਗ ਕਰ ਰਹੀ, ਸਾਡੀ ਸਰਕਾਰ ਸਾਨੂੰ ਹੀ ਤੰਗ ਕਰ ਰਹੀ ਹੈ।
ਕਿਉਂ, ਕਾਰਨ ਕੀ ਹੈ?
ਪਤਾ ਨਹੀਂ ਜੀ, ਹੁਣ ਇਹਨਾਂ ਨੂੰ ਪਤਾ ਹੋਏਗਾ, ਇਹਨਾਂ ਦੇ ਅਫਸਰਾਂ ਨੂੰ ਕਿਸੇ ਪ੍ਰੈਸ਼ਰ ਹੋਏਗਾ, ਕਿਸੇ ਲੀਡਰ ਦਾ ਪ੍ਰੈਸ਼ਰ ਹੋਏਗਾ, ਕਿਸੇ ਦਾ ਪ੍ਰੈਸ਼ਰ ਹੋਏਗਾ।
ਤੁਹਾਡੀ ਕਿਸੇ ਲੀਡਰ ਨਾਲ ਗੱਲ ਹੋਈ ਹੈ?
ਮੇਰੀ ਕਿਸੇ ਲੀਡਰ ਨਾਲ ਨਹੀਂ ਗੱਲ ਹੋਈ ਜੀ।
ਹਾਂਜੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਜੀ ਐਵੇਂ?
ਮੈਂ ਮੰਗ ਕਰਦਾ ਵੀ ਮੇਰੇ ਗਰੀਬ ਨੂੰ ਛੱਡ ਕੇ ਜਿਹੜੇ ਵੱਡੇ ਸ਼ੋਰੂਮ ਬਣ ਰਹੇ ਆ, 2-2, 5-500 ਗੱਜ ਸ਼ੋਰੂਮ ਬਣ ਰਹੇ ਆ, ਉਹਨਾਂ ਕੰਨੀ ਧਿਆਨ ਦਿੱਤਾ ਜਾਵੇ, ਨਾ ਕਿ ਇਹ ਛੋਟੇ ਜਿਹੇ ਗਰੀਬ ਦੀ ਜਿਹੜੀ ਗੈਲਰੀ ਸਿੱਧੀ ਕੀਤੀ ਆ ਉਹਨੂੰ ਹੀ ਦੇਖਿਆ ਜਾਵੇ।
ਟਾਈਮ ਤੋਂ ਤੰਗ ਕਰ ਰਹੇ ਹੋ?
ਘੱਟੋ ਘੱਟ ਨਹੀਂ ਜੀ, 2 ਮਹੀਨਿਆਂ ਤੋਂ ਮੈਨੂੰ ਤੰਗ ਕਰ ਰਹੇ। 4 ਕੁ ਦਿਨ ਬਾਅਦ 15 ਜਣੇ, 10 ਜਣੇ ਲੈ ਕੇ ਆ ਜਾਂਦੇ ਆ, ਮੈਨੂੰ ਧਮਕੀਆਂ ਦਿੰਦੇ ਆ, ਤੇਰੇ ਤੇ ਸਰਕਾਰੀ ਪਰਚਾ ਕਰਾ ਦਾਂਗੇ, ਅਸੀਂ ਤੈਨੂੰ ਅੰਦਰ ਕਰਾ ਦਾਂਗੇ, ਇਹ ਕਰਾ ਦਾਂਗੇ, ਉਹ ਕਰ ਦਾਂਗੇ। ਇੱਕੋ ਮੈਡਮ ਹੈ, ਮੈਡਮ ਦਾ ਨਾਮ ਮੀਨਾਕਸ਼ੀ ਪਤਾ ਨਹੀਂ ਕੀ ਹੈ, ਮੈਨੂੰ ਨਾਮ ਨਹੀਂ ਕਲੀਅਰ ਪਤਾ। ਉਹ ਮੈਡਮ ਮੈਨੂੰ ਤੀਸਰੇ ਚੌਥੇ ਦਿਨ ਤੰਗ ਕਰਨ ਆ ਜਾਂਦੀ ਹੈ। ਦੀਵਾਲੀ ਵਾਲੇ ਦਿਨ ਤੰਗ ਕਰਨ ਆਈ ਮੈਨੂੰ। ਮੈਂ ਕੰਮ ਕਰ ਰਿਹਾ ਸੀ ਆਪਣਾ, ਦੀਵਾਲੀ ਵਾਲੇ ਦਿਨ ਤੰਗ ਕਰਨ ਆਈ, ਮੇਰੇ ਤੋਂ ਦੀਵਾਲੀ ਲੈਣ ਆਈ ਹੈ। ਛੁੱਟੀ ਵਾਲੇ ਦਿਨ, ਦੀਵਾਲੀ ਵਾਲੇ ਦਿਨ ਤੰਗ ਕਰਨ ਆਈ, ਉਦੋਂ ਦਾ ਤੰਗ ਕਰ ਰਹੀ ਹੈ ਦੀਵਾਲੀ ਦਾ।
ਜੇ ਐਵੇਂ ਤੰਗ ਕਰਦੇ ਰਹੇ ਅਗਲੋ ਤੁਹਾਡਾ ਸਟੈਪ ਕੀ ਹੋਏਗਾ?
ਜੇ ਸਰਕਾਰ ਨੇ ਮੇਰੇ ਨਾਲ ਕੋਈ ਅਣਖੋਜੀ ਜਾਂ ਕੱਲ੍ਹ ਨੂੰ ਮੇਰੇ ਕੋਈ ਗਲਤ ਪਰਚਾ ਜਾਂ ਗਲਤ ਕੋਈ ਮੇਰੇ ਨਾਲ ਅਣਹੋਣੀ ਹੁੰਦੀ ਹੈ ਸਰਕਾਰ, ਇਹ ਤਾਂ ਕਾਰਪੋਰੇਸ਼ਨ ਜ਼ਿੰਮੇਵਾਰੀ ਹੋਏਗੀ। ਜੇ ਇਹਨਾਂ ਨੇ ਮੇਰੇ ਨਾਲ ਕੋਈ ਮੇਰੀ ਬਿਲਡਿੰਗ ਨਾਲ ਜਾਂ ਕੁਝ ਕੀਤਾ, ਪੱਕਾ ਧਰਨਾ ਲਾਵਾਂਗਾ। ਜਿੰਨੇ ਸ਼ਹਿਰ 'ਚ ਇਨਲੀਗਲ ਬਿਲਡਿੰਗਾਂ ਬਣ ਰਹੀਆਂ ਹੁਣ ਤੱਕ, ਹੁਣ ਵੀ ਬਣ ਰਹੀਆਂ।
ਪਤਾ ਕਿੱਥੇ ਕਿੱਥੇ, ਕੀ ਨਾਮ ਬੋਲ ਦਿਓ।
ਇਹ ਕੀ ਨਾਮ ਹੈ ਜੀ, ਆਪਣੀ ਤਾਂ ਪਹਿਲਾਂ ਤਾਂ ਨਾਲੇ ਦੇ ਉੱਤੇ ਬਣ ਰਹੀ ਹੈ ਜੀ, ਆਪਣਾ ਉਹਦੇ ਤੋਪਖਾਨੇ ਮੋੜ ਦੇ ਉੱਤੇ, ਆਪਣੀ ਮਾਤਾ ਕੌਸ਼ੱਲਿਆ ਹਸਪੀਟਲ ਤੇ, ਤੇ ਖੱਦਰ ਭੰਡਾਰ ਦੇ ਉੱਪਰ ਬਿਲਡਿੰਗਾਂ ਬਣ ਰਹੀਆਂ।
ਕਿਹਨੇ ਬਣਾਈ ਹੈ ਖੱਦਰ ਭੰਡਾਰ ਦੇ ਉੱਪਰ ਜੀ?
ਖੱਦਰ ਭੰਡਾਰ ਦੇ ਉੱਪਰ ਦਿਨ ਰਾਤ ਕੰਮ ਚੱਲ ਰਿਹਾ ਜੀ, ਬੋਰਡ ਲਾ ਕੇ, ਵੱਡੇ ਵੱਡੇ ਬੋਰਡ ਲਾ ਕੇ ਉਹਦੀ ਆੜ 'ਚ ਬਿਲਡਿੰਗਾਂ ਬਣ ਰਹੀਆਂ। ਤੁਸੀਂ ਜਾ ਕੇ ਦੇਖ ਸਕਦੇ ਹੋ, ਤੁਸੀਂ ਵੀ ਸ਼ਾਇਦ ਮੈਨੂੰ ਲੱਗਦਾ ਖਬਰ ਲਾਈ ਸੀਗੀ।
ਖੱਦਰ ਭੰਡਾਰ ਦੇ।
ਖੱਦਰ ਦੇ ਭੰਡਾਰ ਦੇ ਨਾਲ।
ਉੱਥੇ ਕੀ ਕਾਰਨ ਹੈ, ਉੱਥੇ ਬਣ ਰਹੀ ਹੈ ਜੀ?
ਬਸ ਉੱਥੇ ਐਮਐਲਏ ਮਿਸਤਰੀਆਂ ਦੀ ਉਹਨਾਂ ਦੀ ਸ਼ਹਿ ਹੈ ਤਾਂ ਕਰਕੇ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਹਿ ਬਸ ਕਹਿਣਾ ਚਾਹੁੰਦਾ ਵੀ ਮੈਨੂੰ ਛੱਡ ਕੇ ਵੱਡੀ ਬਿਲਡਿੰਗਾਂ ਕੰਨੀ ਦੇਖੋ, ਜਿਹੜੇ ਵੱਡੇ ਵੱਡੇ ਉਹ ਨੇ ਮਗਰਮੱਛ। ਮੈਂ ਤਾਂ ਗਰੀਬ ਜਿਹਾ ਬੰਦਾ, ਛੋਟਾ ਜਿਹਾ, ਸਿਰਫ ਮੈंने ਸਿਰਫ ਲੋਪਾ ਪੋਤੀ ਕੀਤੀ, ਉਹ ਵੀ ਮੇਰੀ ਬਿਲਡਿੰਗ ਦਬ ਗਈ ਸੀ ਤਾਂ ਪਾਣੀ ਕਰਨ। ਇਹ ਮੋਚੀਆਂ ਦੇ ਇੱਥੇ ਜੀ ਨਗਰ ਸਮਾਜ ਮੇਰੇ ਕੰਨੀ ਵੀਡੀਓ ਕਰ।
ਉਹ ਨਿੱਕੂ ਕਿਹੜੇ ਕੰਮਾਂ 'ਚ
ਉਹ ਸਰ, ਕੋਈ ਗੱਲ ਨਹੀਂ, ਮੈਂ ਨਾਲੇ ਦੇ ਉੱਤੇ ਬਿਲਡਿੰਗ ਬਣੀ ਹੈ, ਮੇਰੇ ਕੋਲ ਫੋਟੋ ਹੈ। ਨਾਲੇ ਖਾਲੀ ਨਾਲੇ ਦੇ ਉੱਤੇ ਬਿਲਡਿੰਗ ਬਣਾਈ ਹੈ ਇਹਨਾਂ ਨੇ। ਨਾਲੇ ਦੇ ਉੱਤੇ ਹੁਣ ਵੀ ਬਿਲਡਿੰਗ ਬਣ ਰਹੀ ਹੈ ਨਾ। ਉਸ ਦਿਨ ਬੰਦੂ ਵੀ ਲਾਈਵ ਹੋਇਆ ਸੀ। ਨਾਲੇ ਦੇ ਉੱਤੇ ਬਿਲਡਿੰਗ ਬਣ ਰਹੀ ਹੈ, ਦੁਕਾਨ ਬਣ ਰਹੀ ਹੈ, ਦਿਨ ਰਾਤ ਕੰਮ ਚੱਲ ਰਿਹਾ ਸ਼ੋਰੂਮ। ਮੈਂ ਪੱਕਾ ਧਰਨਾ ਲਾਵਾਂਗਾ ਕਮੇਟੀ ਦੇ ਆਹ ਮੈਡਮ ਦੇ ਖਿਲਾਫ ਲਾਵਾਂਗਾ। ਪ੍ਰਿਯੰਕਾ, ਪਤਾ ਨਹੀਂ ਕੀ ਨਾਮ ਹੈ ਇਹਨਾਂ ਦਾ। ਕੋਈ ਗੱਲ ਨਹੀਂ, ਅੱਜ ਮੋਚੀਆਂ ਦੇ ਅੱਗੇ ਸ਼ੋਰੂਮ ਬਣਾਏ ਹੈ ਕਮਰਸ਼ੀਅਲ, ਕੀ ਨਾਮ ਹੈ, ਘਰ ਦਾ ਨਕਸ਼ਾ ਪਾਸ ਕਰਕੇ ਤੇ ਕੀ ਨਾਮ ਹੈ, ਕਮਰਸ਼ੀਅਲ ਸ਼ੋਰੂਮ ਬਣ ਰਿਹਾ। ਹੁਣ ਭੱਜ ਰਹੇ ਆ। ਗੱਲ ਕਰੋ ਮੇਰੇ ਨਾਲ, ਆ ਜਾਓ, ਚਲੋ।
ਉਹ ਮੇਰੀ ਗੱਲ ਸੁਣ, ਏਦਾਂ ਗੱਲ ਨਾ ਕਰ।
ਏਦਾਂ ਨਹੀਂ ਹੁੰਦਾ।
ਮੇਰੀ ਗੱਲ, ਅਸੀਂ ਸਰਕਾਰੀ ਕੰਮ ਕਰ ਰਹੇ।
ਕੋਈ ਗੱਲ ਨਹੀਂ, ਪਾ ਦੋ, ਮੈਂ ਢਾ ਦੋ, ਢਾ ਦੋ, ਢਾ ਦੋ। ਮੈਂ ਤਾਂ ਮੈਂ ਕਮਰਸ਼ੀਅਲ ਢਵਾਵਾਂਗਾ। ਪੂਰੇ ਪਟਿਆਲੇ ਦੇ ਮੋਚੀਆਂ ਦੇ ਇੱਥੇ ਜੀ ਨਗਰ ਸਮਾਜ ਦੇ ਵਿੱਚ ਘਰਾਂ ਦੇ ਨਕਸ਼ੇ ਪਾਸ ਕਰਕੇ ਸ਼ੋਰੂਮ ਕੱਟੇ ਇਹਨਾਂ ਨੇ। ਹੁਣ ਵੀ ਪੈ ਰਹੇ ਆ। ਪਾਸ ਨਹੀਂ ਹੋ ਸਕਦਾ ਨਾਲੇ ਦੇ ਉੱਤੇ ਸ਼ੋਰੂਮ।
ਚਲੋ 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 ਚਲੋ।
ਕੋਈ ਗੱਲ ਨਹੀਂ, ਆ ਜਾਓ, ਚਲੋ ਚਲੋ, ਜਦ ਮਰਜ਼ੀ ਦੇ ਦੇ ਜਵਾਬ, ਮੈਂ ਉਰੀ ਆ।